ਵਾਹਿਗੁਰੂ ਸਾਹਿਬ ਜੀਓ। ਮਾਰੂ ਮਹੱਲਾ ਪਹਿਲਾ। ਆਦਿ ਜੁਗਾਦੀ ਅਪਰ ਅਪਾਰੇ, ਆਦਿ ਨਿਰੰਜਨ ਖਸਮ ਹਮਾਰੇ। ਸਾਚੇ ਜੋਗ ਜੁਗਤ ਵਿਚਾਰੀ, ਸਾਚੇ ਤਾੜੀ ਲਾਈ ਹੈ। ਸਾਚੇ ਜੋਗ ਜੁਗਤ ਵਿਚਾਰੀ, ਸਾਚੇ ਤਾੜੀ ਲਾਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਮਾਰੂ ਮਹੱਲਾ ਪਹਿਲਾ। ਆਦਿ ਜੁਗਾਦੀ ਅਪਰ ਅਪਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਅੰਤਰਜਾਮੀ ਪਤਿਤ ਪਾਵਨ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜਗਤ ਗੁਰੂ, ਜਿਨ੍ਹਾਂ ਨੂੰ ਸ੍ਰੀ ਗੁਰੂ ਅੰਗਦ ਸਾਹਿਬ ਜੀ ਨੂੰ ਅੱਜ ਗੁਰਪੁਰਬ ਹੈ। ਸਤਿਗੁਰਾਂ ਨੂੰ ਸ੍ਰੀ ਕਰਤਾਰਪੁਰ ਸਾਹਿਬ ਵਿੱਚ ਰਾਵੀ ਦੇ ਕਿਨਾਰੇ ਆਪ ਨੂੰ ਤਖਤ ਤੇ ਬਿਰਾਜਮਾਨ ਕੀਤਾ ਹੈ ਅਤੇ Nitnem ਦੀਆਂ ਬਾਣੀਆਂ ਬਾਬਤ ਆਪ ਨੇ ਆਗਿਆ ਕੀਤੀ ਕਿ ਸ੍ਰੀ ਜਪੁ ਸਾਹਿਬ ਦੀਆਂ ਪੌੜੀਆਂ ਸਾਨੂੰ ਸੁਣਾਉਂਦੇ ਜਾਓ ਤੇ ਨੰਬਰਵਾਰ ਬਣਾਉਣੀਆਂ ਹਨ। ਕਿਉਂ ਜਪੁ ਸਾਹਿਬ ਦੇ ਅੰਮ੍ਰਿਤ ਵੇਲੇ ਦੇ ਜਪੁ ਸਾਹਿਬ ਦੇ Nitnem ਦੀ ਮਰਯਾਦਾ ਗੁਰੂ ਅੰਗਦ ਸਾਹਿਬ ਦੇ ਪਾਸੋਂ ਆਪ ਨੇ ਕਾਇਮ ਕਰਾਈ ਅਤੇ ਸ਼ਾਮ ਦੇ ਵਕਤ ਸੋਦਰ ਦੇ ਪਾਠ ਦੀ ਅਤੇ ਸੈਨ ਕਾਲ ਦੇ ਵੇਲੇ ਸੋਹਿਲੇ ਦੀ ਮਰਯਾਦਾ ਆਪ ਨੇ ਤਿੰਨ ਮਰਯਾਦਾ ਕਾਇਮ ਕੀਤੀਆਂ, ਜਿਨ੍ਹਾਂ ਨੂੰ ਗੁਰੂ ਅਰਜਨ ਦੇਵ ਜੀ ਨੇ ਸਤਿਗੁਰੂ ਸਾਹਿਬ ਦੇ ਸਰੂਪ ਦੇਖਣ ਵੇਲੇ ਪਹਿਲਾਂ ਜਪੁ ਸਾਹਿਬ ਅਤੇ ਫੇਰ ਸੋਦਰ ਅਤੇ ਫੇਰ ਸੋਹਿਲਾ, ਇਹ ਤਿੰਨੇ ਬਾਣੀਆਂ ਆਦਿ ਵਿੱਚ ਰਾਗਾਂ ਦੇ ਆਰੰਭ ਤੇ ਮਹਾਰਾਜ ਜੀ ਨੇ ਲਿਖਾਈਆਂ। ਇਸ ਪ੍ਰਕਾਰ ਸਾਧ ਸੰਗਤ ਜੀ ਗੁਰੂ ਮਹਾਰਾਜ ਸਾਹਿਬ ਗੁਰੂ ਅੰਗਦ ਸਾਹਿਬ ਤੋਂ ਮਰਯਾਦਾ ਉਚਰਾਉਣਾ ਕੀਤੀ ਅਤੇ ਜਪੁ ਸਾਹਿਬ ਦੀ ਮਹਿਮਾ ਹਜ਼ੂਰ ਨੇ ਆਪਣੇ ਕੰਠੋਂ ਉਚਾਰਨ ਕੀਤੀ। ਬਚਨ ਆਉਂਦੇ ਹਨ, ਸਿੱਖ ਗੁਰੂ ਕਾ ਹੋਇਓ ਜਪੁ ਜੀ ਕੰਠ ਨਾ ਕੀਨ, ਤੰਦਲ ਬਿਨ ਤੁਹ ਕਾਮ ਤੇ ਕੇਨ ਤੈਸੇ ਸਿੱਖ ਕੋ ਚੀਨ। ਸਿੱਖ ਤਾਂ ਗੁਰੂ ਸਾਹਿਬ ਦਾ ਬਣ ਗਿਆ, ਸ੍ਰੀ ਜਪੁ ਸਾਹਿਬ ਨਹੀਂ ਕੰਠ ਕੀਤਾ। ਉਹ ਐਸਾ ਪੁਰਖ ਹੋਇਆ ਜਿਵੇਂ ਸਾਧ ਸੰਗਤ ਜੀ ਤੁਖ ਫੂਸ ਹੁੰਦੇ ਐ, ਚੌਲ ਕੱਢੇ ਹੋਏ ਉਹਨੂੰ ਕਿਸੇ ਕੰਮ ਨਹੀਂ ਆਉਂਦੇ, ਐਵੇਂ ਉਹ ਫੂਸ ਦਾ ਆਕਾਰ ਚੌਲ ਦੇ ਦਾਣੇ ਦਾ ਬਣਿਆ ਹੋਇਆ ਫੂਸ ਹੈ ਉਹ। ਅਤੇ ਇਹੋ ਜਿਹਾ ਸਿੱਖ ਹੋਇਆ ਜਿਹਨੂੰ ਬਾਣੀ ਨੂੰ ਕੰਠ ਨਹੀਂ ਕੀਤਾ। ਮਹਾਰਾਜ ਦਸਮ ਪਾਤਸ਼ਾਹ ਦਾ ਬਚਨ ਹੈ, ਬਿਨ ਜਪ ਜਾਪ ਜਪੇ ਬਿਨਾ ਜੋ ਜੇਵੈ ਪ੍ਰਸਾਦ, ਸੋ ਬਿਸ਼ਟਾ ਕਾ ਕਿਰਮੈ ਜਨਮ ਗਵਾਇਓ ਬਾਦ। ਇਸ ਪ੍ਰਕਾਰ ਅੰਮ੍ਰਿਤ ਰੂਪ ਬਾਣੀ ਦੇ ਨਾਲ ਚਿੱਤ ਲਾਉਣ ਬਾਬਤ ਹਜ਼ੂਰ ਨੇ ਇਹ ਪਰਮ ਪਵਿੱਤਰ ਬਾਣੀਆਂ ਰਚੀਆਂ ਹਨ। ਸ੍ਰੀ ਜਪੁਜੀ ਸਾਹਿਬ ਬ੍ਰਹਮ ਗਿਆਨ ਵਾਸਤੇ ਹੈ।
ਜਾਪ ਸਾਹਿਬ ਅਕਾਲ ਪੁਰਖ ਦੇ ਸਰੂਪ ਲੱਖਣ ਤੇ ਉਸ ਨੂੰ ਨਮਸਕਾਰ ਕਰਨ ਵਾਸਤੇ ਹੈ, ਬੇਅੰਤ ਨਾਵਾਂ ਦਾ ਉਚਾਰਨ ਹੈ। ਅਤੇ ਸਵਈਏ ਜਿਹੜੇ ਵਿਰਾਗ ਪੈਦਾ ਕਰਨ ਵਾਸਤੇ ਹੈ, ਚੌਪਈ ਸਾਹਿਬ ਰੱਖਿਆ ਤੇ ਬੇਨਤੀ ਵਾਸਤੇ ਹੈ, ਆਨੰਦ ਸਾਹਿਬ ਜੀਵਨ ਮੁਕਤੀ ਵਾਸਤੇ ਅੰਮ੍ਰਿਤ ਦੀਆਂ ਬਾਣੀਆਂ ਰਚੀਆਂ ਹਨ। ਇਸੇ ਪ੍ਰਕਾਰ ਰਹਿਰਾਸ ਸੱਚਖੰਡ ਵਿੱਚ ਥਾਂ ਮਿਲਣ ਵਾਸਤੇ ਹੈ। ਇਹ ਸ੍ਰੀ ਗੁਰੂ ਅੰਗਦ ਦੇਵ ਜੀ ਨੂੰ ਮਹਾਰਾਜ ਸਾਹਿਬ ਦਿਖਾਇਆ ਸੀ ਸੁੰਨ ਸਮਾਧੀਆਂ ਦੇ ਮਿਲਾਪ ਕਰਾ ਕੇ, ਜਿਨ੍ਹਾਂ ਨੂੰ ਮਾਣ ਸੀ ਕਿ ਅਸੀਂ ਪਰਮੇਸ਼ਰ ਦਾ ਚਿੰਤਨ ਹਰ ਵਕਤ ਕਰਦੇ ਹਾਂ, ਸਾਡੇ ਸਰੀਰ ਦੇ ਰੋਮਾਂ ਨਾਲ ਕੋਈ ਕੰਨ ਲਾਵੇ ਤਾਂ ਧੁਰੀ ਸਾਡੇ ਚੋਂ ਜਾਪਦੀ ਆਉਂਦੀ ਹੈ, ਪਰ ਰਹਿਰਾਸ ਵੇਲੇ ਸੱਚਖੰਡ ਵਿੱਚੋਂ ਉਹਨਾਂ ਨੂੰ ਤੋਰਿਆ ਜਾਂਦਾ ਸੀ। ਇਸ ਕਰਕੇ ਰਹਿਰਾਸ ਦਾ ਸਮਾਂ ਸੱਚਖੰਡ ਥਾਂ ਮਿਲਣ ਵਾਸਤੇ ਹੈ। ਸੋਲਾ ਭਗਤ ਹੋ ਕੇ ਨਾ ਮਰੀਏ, ਇਹ ਰੱਖਿਆ ਵਾਸਤੇ ਹੈ। ਸੁਖਮਨੀ ਸਾਹਿਬ ਸਵਾਸ ਸਵਾਸ ਦਾ ਭਜਨ ਹੈ, ਸ੍ਰੀ ਆਸਾ ਜੀ ਦੀ ਵਾਰ ਚੁਰਾਸੀ ਦੇ ਗੇੜ ਨੂੰ ਮਿਟਾਉਣ ਵਾਸਤੇ ਹੈ। ਜਿਹੜੀਆਂ ਮਾਈਆਂ ਮਨੁੱਖ ਬਣਨ ਵਾਸਤੇ ਪ੍ਰੇਮ ਨਾਲ ਸ੍ਰੀ ਸੁਖਮਨੀ ਸਾਹਿਬ ਦਾ ਪਾਠ ਕਰਦੀਆਂ, ਉਹਨੂੰ ਦੁਬਾਰਾ ਮਾਈ ਦੇ ਜਾਮੇ ਤੋਂ ਮਨੁੱਖਾਂ ਦੇ ਬੇਅੰਤ ਪੁਰਖਾਂ ਦੀਆਂ ਦੇਹਾਂ ਪ੍ਰਾਪਤ ਹੋ ਜਾਂਦੀਆਂ, ਜਿਨ੍ਹਾਂ ਦਾ ਕੋਈ ਸੰਕਲਪ ਨਾ ਹੋਵੇ ਉਹ ਮੁਕਤ ਹੋ ਜਾਂਦੀਆਂ। ਇਸ ਪ੍ਰਕਾਰ ਸਾਧ ਸੰਗਤ ਜੀ ਬਾਣੀ ਦੀ ਬੜੀ ਭਾਰੀ ਮਹਿਮਾ ਹੈ। ਇਸ ਬਾਣੀ ਦੀ ਮਰਯਾਦਾ ਨੂੰ ਸਤਿਗੁਰੂ ਜੀ ਨੇ ਆਪ ਕਾਇਮ ਕੀਤਾ, ਗੁਰੂ ਅੰਗਦ ਸਾਹਿਬ ਨੂੰ ਤਖਤ ਦੇ ਕਰਕੇ। ਇਹ ਜਿਸ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਇਸ ਸੰਸਾਰ ਦੇ ਭਲੇ ਵਾਸਤੇ ਅੱਜ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ ਹੈ, ਉਹਨਾਂ ਸਤਿਗੁਰਾਂ ਦਾ ਸ੍ਰੀ ਗੁਰੂ ਅੰਗਦ ਸਾਹਿਬ ਜੀ ਦਾ ਅੱਜ ਸਾਧ ਸੰਗਤ ਜੀ ਗੁਰਪੁਰਬ ਅਵਤਾਰ ਦਾ ਮਹਾਰਾਜ ਦੇ ਗੁਰਤਾ ਗੱਦੀ ਤੇ ਬਿਰਾਜਮਾਨ ਦਾ ਗੁਰਪੁਰਬ ਹੈ, ਜਿਸ ਦੀ ਮਹੱਤਤਾ ਗੁਰਿਆਈ ਦੀ ਪਾਰਸ ਜੀ ਨੇ ਸੰਗਤਾਂ ਤਾਈਂ ਅੰਮ੍ਰਿਤ ਵੇਲੇ ਸੁਣਾ ਕੇ ਨਿਹਾਲ ਕੀਤਾ ਸੀ। ਸੋ Guru_Nanak_Dev ਮਹਾਰਾਜ ਸਾਹਿਬ ਜਗਤ ਗੁਰੂ, ਜਿਨ੍ਹਾਂ ਕਰਤਾਰਪੁਰ ਸਾਹਿਬ ਵਿੱਚ ਗੁਰੂ ਅੰਗਦ ਸਾਹਿਬ ਨੂੰ ਗੁਰਤਾ ਗੱਦੀ ਦਿੱਤੀ ਹੈ ਤੇ ਆਪ ਜੋਤੀ ਜੋਤ ਸਮਾਏ ਹਨ, ਉਸ ਸਥਾਨ 'ਚ ਬੈਠੇ ਸਤਿਗੁਰੂ ਜੀ ਪਰਮ ਪਵਿੱਤਰ ਬਾਣੀ ਉਚਾਰ ਰਹੇ ਹਨ। ਅੱਜ ਯੁੱਗਾਂ ਦੀ ਬਾਬਤ ਸਿੱਖਾਂ ਨੇ ਪੁੱਛਿਆ ਹੈ ਤਾਂ ਯੁੱਗਾਂ ਯੁਗਾਂਤਰਾਂ ਦੀ ਬਾਬਤ ਹਜ਼ੂਰ ਬਚਨ ਕਰਨਗੇ।
ਮਾਰੂ ਮਹੱਲਾ ਪਹਿਲਾ। ਆਦਿ ਜੁਗਾਦੀ ਅਪਰ ਅਪਾਰੇ।
ਹੇ ਭਾਈ, ਆਦਿ ਜੁਗਾਦੀ ਯੁੱਗਾਂ ਸਾਰਿਆਂ ਦੇ ਆਦਿ ਵਿੱਚ ਵੀ ਉਹ ਪਰਮੇਸ਼ਰ ਤੇ ਯੁੱਗਾਂ ਆਦਿਕਾਂ ਦੀ ਮਰਯਾਦਾ ਵਿੱਚ ਵੀ ਉਹ ਪਰਮੇਸ਼ਰ। ਪ੍ਰਕਿਰਤੀ ਜਿਹੜੀ ਹੈ, ਪ੍ਰਕਿਰਤੀ ਕਰਕੇ ਸਾਰੇ ਯੁੱਗ ਬਣੇ ਹੋਏ ਹੈ। ਇਹ ਬ੍ਰਹਮਾ ਦੇ ਪੁੱਤਰ ਮੰਨੇ ਆ ਸੌ ਸਾਖੀ ਦੇ ਅੰਦਰ। ਸਤਯੁਗ ਜਿਹੜਾ ਹੈ, ਇਹਨੂੰ ਪੁੱਛਿਆ ਬ੍ਰਹਮਾ ਨੇ ਕੀ ਕਰੇਗਾ? ਇਹਨੇ ਕਿਹਾ ਲੱਖਾਂ ਵਰਿਆਂ ਦੀ ਉਮਰ ਕਰਾਂਗਾ ਅਤੇ ਜਿਹੜਾ ਕਰਮ ਕਰੇਗਾ ਸੌ ਵਾਰੀ ਭੋਗਣਾ ਪਵੇਗਾ।
ਅਤੇ ਜਿਹੜਾ ਇੱਕ ਕੰਮ ਕੋਈ ਖੋਟਾ ਕਰੂ ਤਾਂ ਸਾਰੇ ਦੇਸ਼ ਨੂੰ ਡੰਡ ਦਿਆਂਗਾ। ਤ੍ਰੇਤੇ ਨੇ ਕਿਹਾ ਉਸ ਵੇਲੇ ਕਿ ਮੈਂ ਦਸ ਹਜ਼ਾਰ ਵਰ੍ਹੇ ਦੀ ਉਮਰ ਕਰਾਂਗਾ ਅਤੇ ਜਿਹੜਾ ਆਦਮੀ ਇੱਕ ਕਰੇਗਾ ਸਾਰੀ ਨਗਰੀ ਨੂੰ ਡੰਡ ਦਿਆਂਗਾ, ਕੁਕਰਮ ਕਰੇਗਾ। ਦੁਆਪਰ ਨੇ ਕਿਹਾ ਕਿ ਮੈਂ ਹਜ਼ਾਰ ਯੁੱਗ ਦੀ ਉਮਰ ਰੱਖਾਂਗਾ ਅਤੇ ਮੈਂ ਤਪ ਦਾ ਫਲ ਮਹਾਤਮ ਰੱਖਾਂਗਾ ਅਤੇ ਜੱਗ ਦਾ ਮਹਾਤਮ ਤ੍ਰੇਤੇ ਵਾਲੇ ਤ੍ਰੇਤਾ ਸਤ ਸਤਯੁਗ ਸਤ ਤ੍ਰੇਤਾ ਜਗੀ ਦੁਆਪਰ ਪੂਜਾ ਚਾਰ। ਦੁਆਪਰ ਕਹਿਣ ਲੱਗਾ ਹਜ਼ਾਰ ਵਰ੍ਹੇ ਦੀ ਉਮਰ ਰੱਖਾਂਗਾ ਅਤੇ ਮੈਂ ਦੁਨੀਆ ਦੇ ਅੰਦਰ ਸਾਰਿਆਂ ਨੂੰ ਤਪ ਕਰਨ ਵਾਸਤੇ ਲਾ ਦਿਆਂਗਾ। ਜਿਹੜਾ ਇੱਕ ਆਦਮੀ ਕੁਕਰਮ ਕਰਿਆ ਕਰੂ ਉਹਦੀ ਕੁਲ ਨੂੰ ਕਲੰਕ ਲੱਗ ਜਿਆ ਕਰੂਗਾ, ਇਹ ਮੈਂ ਨਿਆਂ ਰੱਖਾਂਗਾ। ਕਲਯੁਗ ਦਾ ਸਮਾਂ ਜਦੋਂ ਆਇਆ, ਕਲਯੁਗ ਨੇ ਕਿਹਾ ਕਿ ਮੈਂ ਸਾਰੇ ਕਰਮ ਧਰਮ ਦੁਨੀਆ ਦੇ ਸਮਾਪਤ ਕਰ ਦਿਆਂਗਾ ਅਤੇ ਜੋ ਕਰਮ ਕਰੇਗਾ ਉਹ ਕਰਮ ਦਾ ਫਲ ਭੋਗੇਗਾ ਅਤੇ ਇਹ ਮੈਂ ਨਿਆਂ ਕਰਾਂਗਾ। ਤੇ ਪੁਰਖ ਦੇ ਤਾਈਂ ਪਰਮੇਸ਼ਰ ਦੇ ਨਾਮ ਕਰਕੇ ਉਧਾਰ ਹੋਵੇਗਾ, ਹੋਰ ਕਰਮ ਧਰਮ ਦੁਨੀਆ 'ਚ ਮੈਂ ਕੋਈ ਨਹੀਂ ਰਹਿਣ ਦਿਆਂਗਾ। ਇਸ ਪ੍ਰਕਾਰ ਚੌਹਾਂ ਯੁੱਗਾਂ ਦਾ ਸੰਵਾਦ ਸੌ ਸਾਖੀ 'ਚ ਬ੍ਰਹਮਾ ਦੇ ਪੁੱਤਰ ਮੰਨੇ ਉਹਨਾਂ ਦਾ ਆਉਂਦਾ ਹੈ। ਇਸ ਪ੍ਰਕਾਰ ਦੀ ਸਾਧ ਸੰਗਤ ਜੀ ਜੋ ਵਿਚਾਰ ਹੈ ਉਸ ਨੂੰ ਗੁਰੂ ਮਹਾਰਾਜ ਸਾਹਿਬ ਪਰਮ ਕਿਰਪਾਲਤਾ ਕਰਕੇ ਇਹਨਾਂ ਦੇ ਜਿਹੜੇ ਸੁਭਾਅ ਹੈ ਇਸ ਪਵਿੱਤਰ ਸੋਲਹੇ ਵਿੱਚ ਉਚਾਰਨੇ ਹਨ।
ਆਦਿ ਜੁਗਾਦੀ ਅਪਰ ਅਪਾਰੇ।
ਹੇ ਭਾਈ, ਆਦਿ ਸਾਰੇ ਜਦੋਂ ਸਭ ਦਾ ਆਦਿ ਰੂਪ ਪਰਮੇਸ਼ਰ ਹੈ ਅਤੇ ਯੁੱਗਾਂ ਆਦਿਕਾਂ ਦੀ ਜਦੋਂ ਮਰਜ਼ਾਦਾ ਬਣਾਉਣੀ ਬਣਾਈ ਨਹੀਂ ਸੀ ਅਤੇ ਅਪਰ ਪ੍ਰਕਿਰਤੀ ਆਦਿਕ ਸੀ ਜਿਹੜੀ ਅਪਰ ਉਰੇ ਇਸ ਪ੍ਰਕਿਰਤੀ ਦੇ ਪਾਰਾਵਾਰ ਤੋਂ ਵੀ ਪਰੇ ਹੈ, ਉਹ ਪਰਮੇਸ਼ਰ ਅਪਾਰ ਹੈ।
ਆਦਿ ਨਿਰੰਜਨ ਖਸਮ ਹਮਾਰੇ।
ਉਹ ਸਾਰੇ ਜਗਤ ਦਾ ਆਦਿ ਰੂਪ ਹੈ ਪੁਰਖ ਪ੍ਰਕਿਰਤੀ ਆਦਿਕਾਂ ਤੋਂ ਵੀ, ਤੇ ਨਿਰੰਜਨ ਸਾਖੀਆਂ ਨੇ ਪੁਰਖ ਪ੍ਰਕਿਰਤੀ ਆਦਿਕ ਤਿਰਦਾ ਹੰਕਾਰ ਪੰਜ ਤਨ ਮਾਤਰਾ ਇਹਨਾਂ ਨੂੰ ਨਵਾਂ ਕਰਕੇ ਸ੍ਰਿਸ਼ਟੀ ਦੀ ਉਤਪਤੀ ਮੰਨੀ ਹੈ। ਉਹ ਨਿਰੰਜਨ ਸਭ ਦਾ ਆਦਿ ਹੈ, ਸੁਧ ਰੂਪ ਪਰਮੇਸ਼ਰ ਹਮਾਰੇ ਤਮਾਮ ਦਾ ਉਹ ਮਾਲਕ ਹੈ ਪਰਮੇਸ਼ਰ।
ਖਸਮ ਹਮਾਰੇ। ਸਾਚੇ ਜੋਗ ਜੁਗਤ ਵਿਚਾਰੀ।
ਸੱਚੇ ਦੇ ਵੀ ਜਿਨ੍ਹਾਂ ਨੇ ਜੁੜ ਜੁੜਨ ਦੀ ਯੋਗ ਜੁਗਤੀ ਨੂੰ ਵਿਚਾਰਿਆ ਹੈ, ਸੱਚਾ ਜੋ ਪਰਮੇਸ਼ਰ ਹੈ ਉਸ ਵਿੱਚ ਜਿਹੜਾ ਜੁੜਿਆ ਹੈ ਲਿਵ ਲਾ ਕੇ, ਇਸ ਪ੍ਰਕਾਰ ਜਿਨ੍ਹਾਂ ਨੇ ਜੁੜਨ ਰੂਪ ਜੁਗਤੀ ਨੂੰ ਵਿਚਾਰਿਆ ਹੈ
ਸਾਚੇ ਤਾੜੀ ਲਾਈ ਹੇ।
ਉਹਨਾਂ ਨੂੰ ਮਹਾਰਾਜ ਸਾਹਿਬ ਨੂੰ ਸਮਝ ਦਿੱਤੀ ਹੈ ਕਿ ਸੱਚੇ ਪਾਤਸ਼ਾਹ ਜੀ ਨੇ ਤਾੜੀ ਸਮਾਧੀ ਸਰਗੁਣ ਸਰੂਪ ਧਾਰ ਕਰਕੇ ਸਮਾਧ ਲਾ ਕੇ ਆਪ ਸਥਿਤ ਹੋਇਆ ਹੋਇਆ ਹੈ।
ਕੇਤੜਿਆ ਜੁਗ ਧੁੰਦੂ ਕਾਰੈ।
ਉਹ ਕਿਤਨੇ ਹੀ ਯੁੱਗ ਗੁਜ਼ਰ ਗਏ, ਅਜੇ ਯੁੱਗਾਂ ਦੀ ਮਰਜ਼ਾਦਾ ਕਾਇਮ ਤੋਂ ਪਹਿਲਾਂ ਧੁੰਦੂਕਾਰ ਹਨੇਰ ਹੀ ਪਾ ਛੱਡਿਆ ਸੀ, ਨਾ ਚੰਦ ਰਚਿਆ ਨਾ ਸੂਰਜ ਰਚਿਆ, ਕਿਉਂ ਕਿਤਨੇ ਹੀ ਯੁੱਗ ਗੁਜ਼ਰ ਗਏ। ਇਸ ਤਰ੍ਹਾਂ ਤਾੜੀ ਲਾ ਕੇ ਸਮਾਧ ਵਿੱਚ ਬੈਠੇ ਨੂੰ
ਤਾੜੀ ਲਾਈ ਸਿਰਜਣਹਾਰੈ।
ਸਿਰਜਣਹਾਰ ਪਰਮੇਸ਼ਰ ਸਮਾਧੀ ਲਾਉਣਾ ਕੀਤੀ। ਜਨਮ ਸਾਖੀ ਵਿੱਚ ਇਸੇ ਸਮਾਧੀ ਦੇ ਸਮੇਂ ਨੂੰ ਲੋਹ ਪ੍ਰਕਾਸ਼ ਲਿਖਿਆ ਹੈ ਕਿ ਨੌ ਯੁੱਗ ਵਿੱਚ ਵਾਵੇ ਅੱਖਰ ਦਾ ਜਾਪ ਕੀਤਾ, ਨੌ ਯੁੱਗਾਂ ਵਿੱਚ ਹਾਹੇ ਅੱਖਰ ਦਾ ਜਾਪ ਕੀਤਾ ਹੈ, ਨੌ ਯੁੱਗਾਂ ਵਿੱਚ ਮਹਾਰਾਜ ਨੇ ਗੱਗੇ ਅੱਖਰ ਦਾ ਜਾਪ ਕੀਤਾ ਹੈ, ਨੌ ਯੁੱਗਾਂ ਵਿੱਚ ਇਸ ਪ੍ਰਕਾਰ ਰਾਰੇ ਅੱਖਰ ਦਾ ਜਾਪ ਕੀਤਾ ਹੈ। ਇਹ ਜਾਪ ਕਰਕੇ ਚੌਹਾਂ ਯੁੱਗਾਂ ਦੇ ਜਿਹੜੇ ਮੁਖੀ ਹੋਏ ਆ, ਵਾਵੇ ਤੋਂ ਵਾਸਦੇਵ ਦਾ ਜਾਪ ਬ੍ਰਹਮਾ ਨੂੰ ਦਿੱਤਾ ਹੈ, ਹਾਹੇ ਤੋਂ ਹਰ ਹਰ ਦਾ ਜਾਪ ਇਸ ਪ੍ਰਕਾਰ ਮਨੂ ਰਾਜੇ ਦੇ ਤਾਈਂ ਬਖਸ਼ਿਸ਼ ਹੋਈ ਹੈ। ਫਿਰ ਗੱਗੇ ਅੱਖਰ ਤੋਂ ਗੋਬਿੰਦ ਦੇ ਨਾਮ ਦਾ ਜਾਪ ਬਿਆਸ ਰਿਖੀ ਨੂੰ ਬਖਸ਼ਿਸ਼ ਹੋਈ ਹੈ। ਇਸੇ ਪ੍ਰਕਾਰ ਰਾਰੇ ਅੱਖਰ ਦੇ ਜਾਪ ਤੋਂ ਰਾਮ ਨਾਮ ਦੀ। ਇਸ ਪ੍ਰਕਾਰ ਸਾਧ ਸੰਗਤ ਜੀ ਦੁਨੀਆ ਦੇ ਅੰਦਰ ਰਿਸ਼ੀਆਂ ਮੁਨੀਆਂ ਦੇ ਤਾਈਂ ਇਸੇ ਪ੍ਰਕਾਰ ਸ਼ੰਕਰਾਚਾਰਿਆ ਆਦਿਕਾਂ ਦੇ ਤਾਈਂ ਬਖਸ਼ੀਸ਼ ਹੋਈ ਹੈ। ਇਹ ਚਾਰੇ ਅੱਖਰਾਂ ਤੋਂ ਚਾਰ ਜਾਪ ਚੌਹਾਂ ਯੁੱਗਾਂ ਦੇ ਮੰਨੇ ਗਏ ਹੈ। ਪਰ ਇਹ ਜਿਹੜਾ ਅੰਮ੍ਰਿਤ ਨਾਮ ਦਾ ਜਾਪ ਆਪ ਕੀਤਾ ਹੀ, ਤਾੜੀ ਲਾਈ ਸਿਰਜਣਹਾਰੇ ਸਤਿਗੁਰ ਨਾਨਕ ਰੂਪ ਵਿੱਚ ਆ ਕਰਕੇ ਇਹ ਵਾਹਿਗੁਰੂ ਮੰਤਰ ਦੀ ਬਖਸ਼ੀਸ਼ ਕੀਤੀ ਹੈ। ਇਹ ਲੋਹ ਪ੍ਰਕਾਸ਼ ਵਿੱਚ ਗੁਰੂ ਕਲਗੀਧਰ ਜੀ ਨੇ ਆਪ ਲਿਖਿਆ ਹੈ।
ਕੇਤੜਿਆਂ ਜੁਗ ਧੁੰਦੂਕਾਰੈ।
ਇਉਂ ਕਿਤਨੇ ਹੀ ਯੁੱਗ ਧੁੰਦੂਕਾਰ ਨੇਰੀ ਘੁੱਪ ਪਾ ਛੱਡਿਆ।
ਤਾੜੀ ਲਾਈ ਸਿਰਜਣਹਾਰੈ।
ਸਿਰਜਣਹਾਰ ਅਕਾਲ ਪੁਰਖ ਵਾਹਿਗੁਰੂ ਨੂੰ ਤਾੜੀ ਸਮਾਧੀ ਲਾਉਣਾ ਕੀਤੀ।
ਸਚ ਨਾਮ ਸੱਚੀ ਵਡਿਆਈ।
ਉਹਦਾ ਉਦੋਂ ਵੀ ਸੱਚਾ ਨਾਮ ਸੀ, ਸਰੂਪ ਲੱਖਣ ਹੋਣੇ ਕਰਕੇ ਉਹਦੀ ਸੱਚੀ ਵਡਿਆਈ ਸੀ।
ਸਾਚੈ ਤਖਤ ਵਡਾਈ ਹੇ।
ਅਤੇ ਸੱਚਾ ਜੋ ਤਖਤ ਆ ਉਹਦਾ ਸਰੂਪ, ਉਹਦੀ ਵਡਿਆਈ ਜਿਨ੍ਹਾਂ ਦੀ ਚਿੱਤ ਦੀ ਬਿਰਤੀ ਹੁਣ ਉਹ ਸੱਚੇ ਸਰੂਪ ਰੂਪੀ ਤਖਤ ਜੁੜੀ ਹੋਈ ਹੈ, ਉਸੇ ਦੀ ਉਹ ਵਡਿਆਈ ਹੈ ਸਭ ਦੇ ਤਾਈਂ ਪ੍ਰਾਪਤ ਹੁੰਦੀ।
ਸਤਜੁਗ ਸਤ ਸੰਤੋਖ ਸਰੀਰਾ।
ਜਦੋਂ ਯੁੱਗਾਂ ਦੀ ਮਰਜ਼ਾਦਾ ਬੰਨੀ ਉਦੋਂ ਸੁਣੋ ਕਿਸ ਪ੍ਰਕਾਰ ਮਹਾਰਾਜ ਨੇ ਕਾਇਮ ਕੀਤਾ।
ਸਤਜੁਗ ਸਤ ਸੰਤੋਖ ਸਰੀਰਾ।
ਜਦੋਂ ਸਤਯੁਗ ਦਾ ਸਮਾਂ ਆਇਆ, ਸਤ ਵਾਲੇ ਸੰਤੋਖ ਵਾਲੇ ਸਰੀਰ ਜਿੰਨੇ ਹੋਏ
ਸਤ ਸਤ ਵਰਤੈ ਗਹਿਰ ਗੰਭੀਰਾ।
ਉਹ ਗਹਿਰ ਨਿਰਹਲ ਹੈ। ਸਤ ਨਿਸ਼ਚੈ ਕਰਕੇ ਸਤ ਸਰੂਪ ਵਰਦਾ ਸੀ, ਗੰਭੀਰਤਾ ਡੂੰਘਿਆਈ ਵਾਲਾ, ਜਿਹਦਾ ਅੰਤ ਪਤਾਲਾਂ ਦਾ ਵੀ ਪਤਾਲ ਰੂਪ ਹੈ।
ਸੱਚਾ ਸਾਹਿਬ ਸੱਚ ਪਰਖੈ।
ਉਹ ਸੱਚਾ ਸਾਹਿਬ ਸਤਯੁਗ 'ਚ ਵੀ ਸੱਚ ਦੀ ਪਰਖ ਕਰਦਾ ਸੀ, ਜਿਸ ਹਿਰਦੇ ਅੰਦਰ ਸੱਚ ਹੁੰਦਾ ਸੀ ਉਹਨਾਂ ਨੂੰ ਮੇਲਦਾ ਸੀ।
ਸਾਚੈ ਹੁਕਮ ਚਲਾਈ ਹੇ।
ਸੱਚਾ ਸੱਚੇ ਹੁਕਮ ਵਿੱਚ ਚਲਾਉਂਦਾ ਹੈ ਆਪਦੇ 'ਚ।
ਸਤ ਸੰਤੋਖੀ ਸਤਿਗੁਰ ਪੂਰਾ।
ਅਤੇ ਸਤਿਗੁਰੂ ਮਹਾਰਾਜ ਸਾਹਿਬ ਵੀ ਸਾਰਿਆਂ ਯੁੱਗਾਂ ਵਿੱਚ ਆਪ ਹੈ, ਜੋਤ ਰੂਪ ਹੈ ਆਪ ਗੁਰੂ ਨਾਨਕ ਕਹਾਇਓ। ਸਤ ਸੰਤੋਖ ਦੇ ਦੇਣ ਵਾਲੇ ਸਿੱਖਾਂ ਦੇ ਹਿਰਦਿਆਂ ਸਤਿਗੁਰੂ ਪੂਰਨ ਹਨ।
ਗੁਰ ਕਾ ਸ਼ਬਦ ਮੰਨੇ ਸੋ ਸੂਰਾ।
ਜਿਹੜਾ ਸਤਯੁਗ 'ਚ ਗੁਰੂ ਸਾਹਿਬ ਦਾ ਸ਼ਬਦ ਮੰਨਦਾ ਸੀ, ਉਹ ਹੀ ਸੂਰਮਾ ਬਹਾਦਰ ਬਣਦਾ ਸੀ। ਸੂਰਜ ਵਾਂਗੂ ਅਗਿਆਨ ਦਾ ਹਨੇਰਾ ਮੇਟ ਕੇ ਗਿਆਨ ਦੀਆਂ ਕਿਰਨਾਂ ਦਾ ਪ੍ਰਕਾਸ਼ ਕਰਨ ਵਾਲਾ ਸੀ।
ਸਾਚੀ ਦਰਗਹਿ ਸਾਚ ਨਿਵਾਸਾ।
ਉਹਨਾਂ ਦੇ ਸੱਚੀ ਦਰਗਾਹ ਸੱਚਖੰਡ ਵਿੱਚ ਜਿਨ੍ਹਾਂ ਦੇ ਅੰਦਰ ਸੱਚਾ ਵਸਿਆ ਸੀ, ਉਹਨਾਂ ਦਾ ਨਿਵਾਸ ਸੀ ਸੱਚ ਨਿਸ਼ਚੈ ਕਰਕੇ।
ਮਾਨੈ ਹੁਕਮ ਰਜਾਈ ਹੇ।
ਜਿਹੜੇ ਰਜਾਈ ਆਗਿਆਕਾਰ ਪਰਮੇਸ਼ਰ ਦੇ ਹੁਕਮ ਨੂੰ ਮੰਨਦੇ ਹਨ।
ਸਤਜੁਗ ਸਾਚ ਕਹੈ ਸਭ ਕੋਈ।
ਸਤਯੁਗ ਦੇ ਵਿੱਚ ਸਭ ਜਿੰਨੇ ਲੋਕ ਸੀ ਸੱਚ ਬੋਲਿਆ ਕਰਦੇ ਸਨ।
ਸੱਚ ਵਰਤੈ ਸਾਚਾ ਸੋਈ।
ਸੱਚਾ ਉਹਨਾਂ ਦੇ ਹਿਰਦੇ 'ਚ ਵਰਦਾ ਸੀ, ਸੋਈ ਸੱਚੇ ਦਾ ਸਰੂਪ ਉਹ ਹੋ ਜਾਂਦੇ ਸਨ।
ਮਨ ਮੁਖ ਸਾਚ ਭਰਮ ਭਉ ਭੰਜਨ।
ਜਿਹੜੇ ਮਨ ਕਰਕੇ ਸੱਚ ਬੋਲਦੇ ਸੀ, ਮੁਖ ਕਰਕੇ ਸੱਚ ਬੋਲਦੇ ਸੀ, ਉਹਨਾਂ ਦੇ ਭਰਮ ਤੇ ਭਉ ਨੂੰ ਮਾਰਨ ਭੰਨਣਾ ਕੀਤਾ ਸੀ।
ਗੁਰਮੁਖ ਸਾਚ ਸਖਾਈ ਹੇ।
ਗੁਰਮੁਖਾਂ ਨੇ ਨਿਸ਼ਚੈ ਕੀਤਾ ਕਿ ਸੱਚਾ ਹੀ ਸਤਯੁਗ 'ਚ ਸਹਾਈ ਸੀ, ਸਖਾ ਮਿੱਤਰ ਦੀ ਨਿਆਈ ਸਹਾਇਤਾ ਕਰਨ ਵਾਲਾ ਸੀ।
ਤ੍ਰੇਤੈ ਧਰਮ ਕਲਾ ਇਕ ਚੂਕੀ।
ਸਤਯੁਗ ਦੇ ਵਿੱਚ ਧਰਮ ਦੇ ਚਾਰ ਪੈਰ ਸਨ, ਸਤ, ਤਪ, ਦਾਨ ਤੇ ਸੌਚ ਪਵਿੱਤਰਤਾ ਜਾਂ ਦਇਆ ਆਦਿਕ। ਹਾਂਜੀ,
ਤ੍ਰੇਤੈ ਧਰਮ ਕਲਾ ਇਕ ਚੂਕੀ।
ਤ੍ਰੇਤੇ 'ਚ ਧਰਮ ਦੀ ਸ਼ਕਤੀ ਸਤ ਤੇ ਤਪ ਤੇ ਦਾਨ ਤੇ ਸੌਚ, ਇਹਨਾਂ 'ਚੋਂ ਇੱਕ ਹਿੱਸਾ ਚੌਹਾਂ 'ਚੋਂ ਘਟ ਗਿਆ।
ਤੀਨ ਚਰਨ ਇਕ ਦੁਬਿਧਾ ਸੂਕੀ।
ਤਿੰਨ ਹੀ ਪੈਰ ਰਹਿ ਗਏ, ਸੱਤ ਘਟ ਗਿਆ ਅਤੇ ਸੌਚ ਤੇ ਦਾਨ ਤੇ ਆਪਣੇ ਤਪ, ਇਹ ਤਿੰਨੇ ਰਹਿ ਗਏ। ਤਿੰਨ ਪੈਰ ਰਹਿ ਗਏ ਧਰਮ ਦੇ। ਇੱਕ ਇਹਨੇ ਦੁਬਿਧਾ ਆ ਗਈ, ਉਹ ਸੂਕ ਉੱਠੀ, ਫੁਕਾਰ ਉੱਠੀ, ਫੁਕਾਰੇ ਮਾਰਦੀ ਹੈ। ਦੁਬਿਧਾ ਕਰਕੇ ਸ੍ਰਿਸ਼ਟੀ ਸੁੱਕ ਗਈ ਹੈ ਦ્વੈਤ ਕਰਕੇ।
ਗੁਰਮੁਖ ਹੋਵੈ ਸੋ ਸਾਚ ਵਖਾਣੈ।
ਤ੍ਰੇਤੇ ਵਿੱਚ ਵੀ ਜਿਹੜੇ ਗੁਰਮੁਖ ਹੁੰਦੇ ਸਨ, ਉਹ ਸੱਚ ਦਾ ਕਥਨ ਕਰਦੇ ਸਨ।
ਮਨਮੁਖ ਪਚੈ ਅਵਾਈ ਹੇ।
ਮਨਮੁਖ ਉਸ ਵੇਲੇ ਵੀ ਹਰਨਾਕਸ਼ ਆਦਿਕ ਜਿਵੇਂ ਸਤਯੁਗ ਦੇ ਵਿੱਚ ਤੇ ਰਾਵਣ ਆਦਿਕ ਤ੍ਰੇਤੇ ਵਿੱਚ ਅਵਾਈ ਅਵੈੜ ਤਾਈਆਂ 'ਚ ਉਦੋਂ ਵੀ ਭੱਜ ਰਹੇ ਸਨ।
ਮਨਮੁਖ ਕਦੇ ਨਾ ਦਰਗਹਿ ਸੀਝੈ।
ਜਿਹੜੇ ਮਨਮੁਖ ਲੋਕ ਹੁੰਦੇ, ਚਾਹੇ ਕੋਈ ਯੁੱਗ ਹੋਵੇ, ਰਾਤੀ ਹੋਵੇ ਕਾਰੀਆਂ ਸੁਪੇਦਾ ਸੇ ਬੰਨ, ਦਿਨ ਬੱਗਾ ਤਪਾ ਕਣਾ ਕਾਲਿਆਂ ਕਾਲੇ ਬੰਨ। ਜਿਵੇਂ ਕਿੰਨਿਆਂ ਕਲਯੁਗ ਦੀਆਂ ਕਾਲੀਆਂ ਰਾਤਾਂ ਹੈ, ਜਿਹੜੇ ਗੁਰਮੁਖਾਂ ਨੂੰ ਇਸ ਵੇਲੇ ਚਿੱਟੇ ਸਫੈਦ ਰੰਗਾਂ ਵਾਲੇ ਹੁਣ ਵੀ ਸਫੈਦ ਹਨ, ਅਤੇ ਉਹ ਸਤਯੁਗ ਦੇ ਦਿਨ ਭਾਵੇਂ ਕਿੰਨੇ ਚਿੱਟੇ ਤਪਦੇ ਸੀ, ਕਾਲੇ ਬੇਣੂ ਆਦਿਕ, ਕਾਲੇ ਜਿਹੜੇ ਰਾਵਣ ਆਦਿਕ, ਹਰਨਾਕਸ਼ ਆਦਿਕ, ਕੰਸ ਆਦਿਕ, ਉਹਨਾਂ ਦੇ ਕਾਲੇ ਹੀ ਰੰਗ ਸਨ।
ਮਨਮੁਖ ਕਦੇ ਨਾ ਦਰਗਹਿ ਸੀਜੈ।
ਜਿਹੜੇ ਮਨਮੁਖ ਲੋਕ ਆ ਕਦੇ ਵੀ ਦਰਗਾਹ ਵਿੱਚੋਂ ਮੁਕਤ ਨਹੀਂ ਹੁੰਦੇ, ਸੀਜੈ ਛੁਟਕਾਰਾ ਨਹੀਂ ਪਾਉਂਦੇ ਹਨ।
ਬਿਨ ਸ਼ਬਦੈ ਕਿਉ ਅੰਤਰ ਰੀਝੈ।
ਬਿਨਾਂ ਗੁਰੂ ਸਾਹਿਬ ਦੇ ਸ਼ਬਦ ਤੋਂ ਅੰਦਰ ਕਿਵੇਂ ਮੰਨੇ ਵਾਹਿਗੁਰੂ 'ਚ, ਅੰਦਰ ਹੀ ਹੈ ਪਰਮੇਸ਼ਰ, ਕਿਵੇਂ ਰੀਝੈ ਪ੍ਰਸੰਨ ਹੋਵੇ।
ਬਾਧੇ ਆਵਹਿ ਬਾਧੇ ਜਾਵਹਿ।
ਉਦੋਂ ਭਾਈ ਹੰਗਤਾ ਦੇ ਬੰਨੇ ਹੋਏ ਸੰਸਾਰ 'ਚ ਆਉਂਦੇ ਹੈ, ਬੱਧੇ ਹੋਏ ਔਗਣਾਂ ਦੇ ਪਰਲੋਕ 'ਚ ਜਾਂਦੇ ਹਨ।
ਸੋਝੀ ਬੂਝ ਨਾ ਕਾਈ ਹੇ।
ਉਹਨਾਂ ਨੂੰ ਸੋਝੀ ਤਤਪਦ ਦੇ ਲੱਖਰ ਦੀ ਕੋਈ ਨਹੀਂ ਹੈ, ਬੂਝ ਕੋਈ ਤੋਮ ਪਦ ਦੇ ਲੱਖਰ ਦੀ ਕੋਈ ਨਹੀਂ, ਕਿਸੇ ਪ੍ਰਕਾਰ ਦੀ ਨਹੀਂ। ਇਸ ਲੋਕ ਦੀ ਵੀ ਸੋਝੀ ਨਹੀਂ ਹੈ, ਪਰਲੋਕ ਦੀ ਵੀ ਕੋਈ ਹੋਸ਼ ਨਹੀਂ ਹੈ।
ਦਇਆ ਦੁਆਪਰ ਅੱਧੀ ਹੋਈ।
ਜਦੋਂ ਦੁਆਪਰ ਦਾ ਸਮਾਂ ਆਇਆ, ਉਸ ਵੇਲੇ ਜਿਹੜੀ ਦਇਆ ਕਰਨੀ ਸੀ ਜੀਆਂ ਨੇ, ਇਹ ਅੱਧੀ ਹੋ ਗਈ। ਉਸ ਵੇਲੇ ਦਇਆ ਆਦਿਕ ਜਿਹੜੇ ਧਰਮ ਦਾ ਪੁੱਤਰ ਧਰਮ ਸੀ ਜੋ ਇਸ ਦੇ ਗੁਣ ਸਨ, ਤਪ ਤੇ ਦਾਨ ਇਹ ਦੋਏ ਰਹਿ ਗਏ, ਤੇ ਸਤ ਤੇ ਜਿਹੜਾ ਸੀ ਪਵਿੱਤਰਤਾ ਇਹ ਨਿਵਰਤ ਉਸ ਵਿੱਚ ਚਲੀ ਗਈ।
ਗੁਰਮੁਖ ਵਿਰਲਾ ਚੀਨੈ ਕੋਈ।
ਗੁਰਮੁਖ ਜਿਹੜੇ ਸੀ ਕੋਈ ਕੋਈ ਬਿਰਲਾ ਸੀ ਦੁਆਪਰ 'ਚ ਵੀ, ਜੋ ਗੁਰਾਂ ਦੁਆਰਾ ਪਰਮੇਸ਼ਰ ਨੂੰ ਜਾਣਦਾ ਸੀ।
ਦੋਇ ਪਗ ਧਰਮ ਧਰੇ ਧਰਨੀ ਧਰ।
ਇਸ ਪ੍ਰਕਾਰ ਧਰਨੀ ਧਰ ਜੋ ਪਰਮੇਸ਼ਰ ਹੈ, ਉਸ ਵੇਲੇ ਧਰਮ ਦੇ ਦੋ ਹੀ ਪੈਰ ਰੱਖੇ ਸਨ। ਇਹ ਦੋ ਪੈਰ ਧਰਤੀ ਦੇ ਉੱਤੇ ਧਰਮ ਰੱਖਦਾ ਸੀ। ਤਪ ਤੇ ਦਾਨ ਦੋਏ ਲੋਕ ਦੁਆਪਰ 'ਚ ਕਰਿਆ ਕਰਦੇ।
ਗੁਰਮੁਖ ਸਾਚ ਤਿਖਾਈ ਹੇ।
ਦੁਆਪਰ 'ਚ ਵੀ ਜਿਹੜੇ ਗੁਰਮੁਖ ਸਨ ਉਹਨਾਂ ਨੂੰ ਤਿਸ ਜਗ੍ਹਾ 'ਚ ਵੀ ਸੱਚ ਦੀ ਪ੍ਰਾਪਤੀ ਸੀ। ਇਸ ਪ੍ਰਕਾਰ
ਰਾਜੇ ਧਰਮ ਕਰਹਿ ਪਰਥਾਏ।
ਦੁਆਪਰ ਦੇ ਜਿਹੜੇ ਰਾਜੇ ਸੀ ਪ੍ਰਥਾਏ ਸਵਰਗ ਆਦਿਕਾਂ ਦੇ ਪਰਾਏ ਥਾਂ 'ਚ ਪ੍ਰਾਪਤ ਹੋਣ ਵਾਸਤੇ ਸਕਾਮੀ ਧਰਮ ਆਦਿਕਾਂ ਪੁੰਨ ਆਦਿਕਾਂ ਨੂੰ ਕਰਿਆ ਕਰਦੇ। ਪਰ ਪ੍ਰਥਾਏ ਸਬੱਬ ਕਰਕੇ, ਕਾਰਨ ਕਰਕੇ, ਕਾਮਨਾ ਨੂੰ ਲੈ ਲੈ ਕੇ
ਆਸਾ ਬੰਧੇ ਦਾਨ ਕਰਾਏ।
ਆਸਾ ਦੇ ਬੱਧੇ ਹੋਏ ਦਾਨ ਕਰਿਆ ਕਰਦੇ ਕਿ ਸਾਨੂੰ ਸਵਰਗ ਦੀ ਪ੍ਰਾਪਤੀ ਹੋਵੇ।
RAM ਨਾਮ ਬਿਨ ਮੁਕਤ ਨਾ ਹੋਈ।
ਦੁਆਪਰ 'ਚ ਵੀ ਪਰਮੇਸ਼ਰ ਦਾ ਨਾਮ ਨਹੀਂ ਜਿਨ੍ਹਾਂ ਨੂੰ ਜਪਿਆ ਸੀ, ਉਹਨਾਂ ਦੀ ਕਲਿਆਣ ਨਹੀਂ ਹੋਈ ਹੈ।
ਥਾਕੇ ਕਰਮ ਕਮਾਈ ਹੇ।
ਜਿਨ੍ਹਾਂ ਨੇ ਸੱਚੇ ਨਾਮ ਦੀ ਕਮਾਈ ਕੀਤੀ ਹੈ ਉਹ ਸੱਚੇ ਪੁਰਖਾਂ ਦੁਆਪਰ 'ਚ ਵੀ
ਥਾਕੇ ਕਰਮ ਕਮਾਈ ਹੇ।
ਥੱਕ ਗਏ ਲੋਕ ਕਰਮਾਂ ਨੂੰ ਕਮਾ ਕਮਾ ਕੇ ਸੱਚੇ ਦੀ ਪ੍ਰਾਪਤੀ ਨਹੀਂ ਹੋਈ।
ਕਰਮ ਧਰਮ ਕਰ ਮੁਕਤ ਮੰਗਾਹੀ।
ਉਹ ਸਰੀਰਕ ਨਿਤ ਨਮਿਤ ਪ੍ਰਾਸ਼ਚਿਤ ਆਦਿ ਕਰਮਾਂ ਨੂੰ ਕਰਕੇ ਇਸੇ ਪ੍ਰਕਾਰ ਧਰਮ ਯੱਗ ਆਦਿ ਕਰਕੇ ਮੁਕਤੀ ਨੂੰ ਮੰਗਦੇ ਸਨ।
ਮੁਕਤ ਪਦਾਰਥ ਸ਼ਬਦ ਸਲਾਹੀ।
ਇਹ ਜਿਹੜਾ ਕੇਵਲ ਮੁਕਤੀ ਰੂਪ ਪਦਾਰਥ ਹੈ, ਜਿਵੇਂ ਜਲ 'ਚ ਜਲ ਮਿਲ ਜਾਂਦਾ ਹੈ ਮਿਲਣ ਰੂਪ, ਇਹ ਗੁਰੂ ਸਾਹਿਬ ਦੇ ਸ਼ਬਦ ਦੇ ਸਲਾਹੁਣੇ ਕਰਕੇ ਹੀ ਪ੍ਰਾਪਤ ਹੁੰਦੀ ਸੀ ਦੁਆਪਰ 'ਚ ਵੀ।
ਬਿਨ ਗੁਰ ਸ਼ਬਦੈ ਮੁਕਤ ਨਾ ਹੋਈ।
ਬਿਨਾਂ ਗੁਰੂ ਸਾਹਿਬ ਦੇ ਸ਼ਬਦ ਚੌਹਾਂ ਯੁੱਗਾਂ 'ਚ ਹੀ ਗੁਰਾਂ ਦੇ ਸ਼ਬਦ ਕਮਾਈ ਬਿਨਾਂ ਕਿਸੇ ਦੀ ਮੁਕਤ ਨਹੀਂ ਹੋਈ ਹੈ, ਨਾ ਹੋਵੇਗੀ ਨਾ ਹੈ।
ਪਰਪੰਚ ਕਰ ਪਰਮਾਈ ਹੈ।
ਸਾਰੀ ਦੁਨੀਆ ਪਰਪੰਚ ਛਲ ਕਰਕੇ ਭੇਖ ਬਣਾ ਬਣਾ ਕੇ ਦੁਨੀਆ ਨੂੰ ਭਰਮਾ ਰਹੇ ਕਿ ਅਸੀਂ ਬੜੇ ਤਪੀਏ ਹਾਂ, ਬੜੇ ਜੋਗੀ ਹਾਂ, ਬੜੇ ਜੱਗ ਕੰਮ ਕਰਨ ਵਾਲੇ ਹਾਂ। ਇਉਂ ਪਰਪੰਚ ਛਲ ਕਰਕੇ ਦੁਨੀਆ ਨੂੰ ਭਰਮਾ ਰਿਹਾ ਹੈ।
ਮਾਇਆ ਮਮਤਾ ਛੋਡੀ ਨਾ ਜਾਈ।
ਜਿਹੜੀ ਮਾਇਆ ਦੀ ਮੇਰ ਹੈ ਜੀਆਂ ਦੇ ਪਾਸੋਂ ਛੱਡੀ ਨਹੀਂ ਸੀ ਜਾਂਦੀ।
ਸੇ ਛੂਟੇ ਸਚ ਕਾਰ ਕਮਾਈ।
ਜਿਨ੍ਹਾਂ ਨੇ ਸੱਚੇ ਨਾਮ ਦੀ ਕਮਾਈ ਕੀਤੀ ਉਹ ਤੇਹਾਂ ਯੁੱਗਾਂ 'ਚ ਹੀ ਛੁੱਟ ਗਏ ਸਨ।
ਅਹਨਿਸ ਭਗਤ ਰਤੇ ਵਿਚਾਰੀ।
ਜਿਹੜੇ ਰਾਤ ਦਿਨ ਸੱਚੇ ਭਗਤ ਪਰਮੇਸ਼ਰ ਦੀ ਭਗਤੀ ਦੀ ਵਿਚਾਰ ਵੀ ਜੁੜੇ ਹੋਏ ਸਨ,
ਠਾਕੁਰ ਸਿਉ ਬਣ ਆਈ ਹੈ।
ਉਹਨਾਂ ਦੀ ਠਾਕੁਰ ਸੁਆਮੀ ਅਕਾਲ ਪੁਰਖ ਦੇ ਨਾਲ ਪਿਛਲੇ ਯੁੱਗਾਂ 'ਚ ਵੀ ਬਣ ਆਈ ਸੀ।
ਇਕ ਜਪ ਤਪ ਕਰ ਕਰ ਤੀਰਥ ਨਾਵਹਿ।
ਇੱਕ ਸਕਾਮੀ ਆਦਮੀ ਦੇਵਤਿਆਂ ਦੇ ਮੰਤਰਾਂ ਦੇ ਜਾਪ ਕਰਿਆ ਕਰਦੇ, ਸਰੀਰ ਕਰਕੇ ਵਰਤ ਆਦਿਕ ਰੱਖਣੇ, ਭੁੱਖੇ ਤਿਹਾਏ ਰਹਿਣਾ ਇਤਿਆਦਿਕ ਤਪ ਕਰਕੇ ਧੂਣੀਆਂ ਤਾਉਣੀਆਂ, ਇੱਕ ਜਪ ਤਪ ਕਰ ਕਰ
ਤੀਰਥ ਨਾਵਹਿ।
ਤੀਰਥ ਯਾਤਰੂ ਹੋ ਕੇ ਤੀਰਥਾਂ ਤੇ ਇਸ਼ਨਾਨ ਕਰਿਆ ਕਰਦੇ।
ਜਿਉ ਤੁਧ ਭਾਵੈ ਤਿਵੈ ਚਲਾਵਹਿ।
ਹੇ ਮਹਾਰਾਜ, ਜਿਵੇਂ ਤੈਨੂੰ ਭਾਉਂਦਾ ਵਾਸ਼ਨਾ ਦੇ ਬੰਧਿਆਂ ਨੂੰ ਇਸੇ ਪ੍ਰਕਾਰ ਚਲਾਉਂਦਾ ਰਿਹਾ, ਵਾਰ-ਵਾਰ ਜੂਨਾਂ ਚ ਆਉਂਦੇ ਜਾਂਦੇ ਰਹੇ ਹਨ।
ਹਠ ਨਿਗ੍ਰਹਿ ਅਪਤੀਜ ਨਾ ਭੀਜੈ।
ਕਈ ਲੋਕ ਹਠ ਦੇ ਨਾਲ ਨਿਗ੍ਰਹਿ ਘਰ-ਬਾਰ ਛੱਡਿਆ ਕਰਦੇ, ਬਣਾ 'ਚ ਆ ਵਸਦੇ, ਬਨੇ ਬਸੇ ਕਿਉ ਪਾਈਐ, ਜੋ ਲੋ ਮਨੋ ਨਾ ਤਜੇ ਵਕਾਰ, ਮਨ 'ਚੋਂ ਵਕਾਰ ਨਹੀਂ ਛੁੱਟੇ ਸਨ। ਇਹ ਹਠ ਕਰਕੇ ਨਿਗ੍ਰਹਿ ਇੰਦਰੀਆਂ ਦਾ ਦਮਨ ਕਰਿਆ ਕਰਦੇ। ਅੰਦਰੋਂ ਮਨ 'ਚ ਵਿਸ਼ਿਆਂ ਦੇ ਭੋਗਣ ਦੀ ਵਾਸਨਾ ਬਣੀ ਰਹਿੰਦੀ, ਉੱਥੋਂ ਹਠ ਕਰਕੇ ਤਿਆਗ ਜਾਂਦੇ। ਕੋਈ ਅੰਗਾਂ ਨੂੰ ਆਪਦੇ ਨੂੰ ਕੱਟ ਲਿਆ ਕਰਦੇ, ਉਹ ਹਠ ਨਿਗ੍ਰਹ।
ਹਠ ਨਿਗ੍ਰਹਿ ਅਪਤੀਜ ਨਾ ਭੀਜੈ।
ਮਨ ਅਪਤੀਜ ਹੀ ਰਹਿੰਦਾ, ਮਨ ਦਾ ਨਾ ਹਠ ਕਰਕੇ ਜਿਹੜੇ ਨਿਗ੍ਰਹਿ ਇੰਦਰੀਆਂ ਦਮਨ ਕਰਦੇ, ਅੰਦਰੋਂ ਮਨ ਦੀ ਵਾਸ਼ਨਾ ਨਾ ਮਿਟਦੀ। ਇਸੇ ਪ੍ਰਕਾਰ ਹਠ ਕਰਕੇ ਨਿਗ੍ਰਹਿ ਜੋ ਤਿਆਗ ਕਰਦੇ, ਅਪਤੀਜ ਪਰਮੇਸ਼ਰ ਉਹਨਾਂ ਤੇ ਕਦੇ ਪਤੀਜਦਾ ਨਾ, ਜਿਨ੍ਹਾਂ ਦੇ ਮਨ ਮੰਨੇ ਨਹੀਂ ਗੁਰਾਂ ਦੇ ਸ਼ਬਦ ਵਿੱਚ।
ਬਿਨ ਹਰ ਗੁਰ ਕਿਨ ਪਤ ਪਾਈ ਹੈ।
ਇਉਂ ਹਰੀ ਦਾ ਰੂਪ ਸਤਿਗੁਰਾਂ ਤੋਂ ਬਗੈਰ ਕਿਸੇ ਨੇ ਚੌਹਾਂ ਯੁੱਗਾਂ 'ਚ ਪਤ ਪਾਈ ਹੈ, ਪ੍ਰਤਿਸ਼ਠਾ ਨਹੀਂ ਪਾਈ। ਹਰੀ ਆਪ ਹੀ ਹਰ ਗੁਰ ਮੂਰਤਿ ਏਕਾ ਵਰਤੇ, ਨਾਨਕ ਹਰ ਗੁਰ ਭਾਇਆ। ਉਹ ਪਰਮੇਸ਼ਰ ਤੋਂ ਬਗੈਰ, ਗੁਰੂ ਤੋਂ ਬਗੈਰ ਕਿਸੇ ਨੇ ਪਤ ਨਹੀਂ ਪਾਉਣਾ ਕੀਤੀ।
ਕਲੀ ਕਾਲ ਮਹਿ ਇਕ ਕਲ ਰਾਖੀ।
ਕਲਯੁਗ ਦੇ ਵਿੱਚ ਤਾਂ ਸਾਧ ਸੰਗਤ ਸਮਾਂ ਆ ਗਿਆ, ਇੱਕੋ ਹੀ ਕਲਾ ਸ਼ਕਤੀ। ਧਰਮ ਦੇ ਜਿਹੜੇ ਚਾਰ ਪੈਰ ਸਨ, ਸਤ ਤਪ ਦਾਨ ਸੌਚ ਆਦਿਕ, ਇੱਕ ਦਾਨ ਆਦਿਕਾਂ ਦੀ ਕਲਾ ਰਹਿ ਗਈ ਜਾਂ ਇਹ ਸ਼ਕਤੀ ਰਹਿ ਗਈ, ਅਥਵਾ ਦਾਨ ਆਦਿਕ ਜਿਹੜੇ ਚਾਰੇ ਸਨ ਇਹ ਇੱਕ ਹਿੱਸਾ ਚੌਥਾ ਹਿੱਸਾ ਹੀ ਰਹਿ ਗਏ ਸਾਰੇ ਜਿੰਨੇ ਸਨ, ਇੱਕ ਕਲਾ ਹੀ ਰਹਿ ਗਈ, ਕੋਈ ਸ਼ਕਤੀ ਰਹਿ ਗਈ।
ਬਿਨ ਗੁਰ ਪੂਰੇ ਕਿਨੈ ਨਾ ਭਾਖੀ।
ਬਿਨਾਂ ਪੂਰਿਆਂ ਗੁਰਾਂ ਤੋਂ ਬਿਨਾਂ ਧਰਮ ਚਾਰੇ ਵਰਨ ਜਿਹੜੇ ਸਨ, ਚਾਰੇ ਪੈਰ ਧਰਮ ਦੇ ਚਾਰ ਵਰਨ ਇੱਕ ਵਰਨ ਕਰਾਇਆ। ਇਉਂ ਪੂਰਿਆਂ ਗੁਰਾਂ ਤੋਂ ਬਗੈਰ ਕਿਸੇ ਨੇ ਸਿੱਖਿਆ ਇਹ ਉਚਾਰਨ ਹੀ ਨਹੀਂ ਸੀ ਕੀਤੀ, ਸਾਰੇ ਆਪਣੀ ਆਪਣੀ 'ਚ ਫਸ ਗਏ। ਫਿਰ
ਮਨਮੁਖ ਧਰ ਕਲੀ ਕਾਲ ਮਹਿ ਇਕ ਕਲ ਰਾਖੀ।
ਕਲਯੁਗ ਦੇ ਸਮੇਂ 'ਚ ਇੱਕ ਭਗਤੀ ਵਿੱਚ ਸ਼ਕਤੀ ਰੱਖੀ ਸੀ ਮਹਾਰਾਜ ਨੇ, ਜੋ ਭਗਤ ਕਰੇ ਉਹਨੂੰ ਚਾਰੇ ਧਰਮ ਦੇ ਪੈਰ ਪ੍ਰਾਪਤ ਹੋ ਜਾਂਦੇ ਸਨ।
ਬਿਨ ਗੁਰ ਪੂਰੇ ਕਿਨੈ ਨਾ ਭਾਖੀ।
ਪਰ ਜਿਹੜੀ ਪ੍ਰੇਮਾ ਭਗਤੀ ਸੀ, ਭਾਵ ਭਗਤ ਕਰ ਨੀਚ ਸਦਾਏ ਤਉ ਨਾਨਕ ਮੋਖ ਅੰਤਰ ਪਾਏ, ਇਹ ਸਤਿਗੁਰਾਂ ਬਿਨਾਂ ਕਿਸੇ ਨਹੀਂ ਵਿਚਾਰ ਕੇ ਦੱਸੀ ਹੈ।
ਮਨਮੁਖ ਕੂੜ ਵਰਤੈ ਵਰਤਾਰਾ।
ਮਨਮੁਖ ਲੋਕ ਜਿਹੜੇ ਝੂਠ ਦੇ ਉੱਤੇ ਜਿੰਦਰੇ ਵੱਜੇ ਤਿਉ ਜੁਗੀ, ਤਿੰਨਾਂ ਯੁੱਗਾਂ ਦੇ ਕਰਮਾਂ ਜਿੰਦਰੇ ਵੱਜ ਗਏ, ਉਹ ਝੂਠਾ ਦਾ ਵਰਤਾਰੇ ਵਿੱਚ ਵਰਤ ਰਹੇ ਸਨ ਮਨਮੁਖ।
ਬਿਨ ਸਤਿਗੁਰ ਭਰਮ ਨਾ ਜਾਈ ਹੇ।
ਸਤਿਗੁਰੂ ਸਾਹਿਬ ਦੀ ਸ਼ਰਨ ਤੋਂ ਬਿਨਾਂ ਕਿਸੇ ਦਾ ਭਰਮ ਭਾਈ ਗਿਆ ਨਹੀਂ ਸੀ ਹੁਣ ਤਾਈਂ, ਤੇ ਨਾ ਹੁਣ ਜਾਵੇਗਾ ਅੱਗੇ ਨੂੰ।
ਸਤਿਗੁਰ ਬੇਪਰਵਾਹ ਸਿਰੰਦਾ।
ਅਤੇ ਸਤਿਗੁਰੂ ਚੌਹਾਂ ਯੁੱਗਾਂ ਦੇ ਮਾਲਕ ਦਾਤੇ ਬੇਪਰਵਾਹ ਹਨ, ਸਰੰਦਾ ਜਗਤ ਨੂੰ ਰਚਣ ਵਾਲੇ ਹਨ, ਦੈਵੀ ਗੁਣਾਂ ਨੂੰ ਪੈਦਾ ਕਰਨ ਵਾਲੇ ਹਨ।
ਨਾ ਜਮ ਕਾਣ ਨਾ ਛੰਦਾ ਬੰਦਾ।
ਮੇਰੇ ਸਤਿਗੁਰੂ ਜੀ ਇਹੋ ਜਿਹਾ ਨਾ ਉਹਨੂੰ ਜਮਾਂ ਦੀ ਕਰੋੜ ਹੈ, ਨਾ ਕਿਸੇ ਨਾਲ ਛਲ ਕਰਦੇ ਹੈ, ਨਾ ਕਿਸੇ ਨਾਲ ਬੰਦਾ ਬਲ ਕਰਦੇ ਹੈ, ਛਲ ਵਲ ਨਹੀਂ ਆਪ ਕਰਦੇ ਮਹਾਰਾਜ ਸਾਹਿਬ।
ਜੋ ਤਿਸ ਸੇਵੇ ਸੋ ਅਵਨਾਸੀ।
ਜਿਹੜਾ ਸਤਿਗੁਰੂ ਸੱਚੇ ਪਾਤਸ਼ਾਹ ਦਾ ਸੇਵਨ ਕਰੇਗਾ, ਅਕਾਲ ਮੂਰਤ ਗੁਰਦੇਵ ਹੈ, ਉਹ ਜੋਤ ਸੇਵੇ ਉਹ ਅਬਿਨਾਸੀ ਦਾ ਸਰੂਪ ਹੋ ਜਾਏਗਾ, ਅਬਿਨਾਸੀ ਪਰਮੇਸ਼ਰ ਦੀ ਪ੍ਰਾਪਤੀ ਹੋ ਜਾਏਗੀ ਉਸਦੇ ਤਾਈਂ।
ਸੋ ਅਵਨਾਸੀ। ਨਾ ਤਿਸ ਕਾਲ ਸੰਤਾਈ ਹੇ।
ਉਹ ਸਤਿਗੁਰੂ ਵੀ ਕਾ ਅਕਾਲ ਤੋਂ ਕਾਲ ਤੋਂ ਰਹਿਤ ਅਕਾਲ ਮੂਰਤ ਗੁਰਦੇਵ ਹੈ, ਉਹਨਾਂ ਨੂੰ ਵੀ ਕਾਲ ਨਹੀਂ ਸੰਤਾ ਸਕੇਗਾ ਜੋ ਗੁਰੂ ਸਾਹਿਬ ਦੀ ਸ਼ਰਨ ਪੈ ਜਾਣਗੇ।
ਗੁਰ ਮਹਿ ਆਪ ਰਖਿਆ ਕਰਤਾਰੇ।
ਕਰਤਾ ਪੁਰਖ ਨੂੰ ਗੁਰੂ ਸਾਹਿਬ ਜੀ ਆਪਣਾ ਆਪ ਜੋ ਸਤਿਗੁਰੂ ਵਿੱਚ ਆਪ ਰੱਖਿਆ ਕਰ ਪ੍ਰਗਾੜ ਸੁਣਾਇਆ, ਆਪਣਾ ਗਿਆਨ ਆਪਣਾ ਸਰੂਪਾ ਆਨੰਦ ਗੁਰੂ ਸਾਹਿਬ ਦੇ ਵਿੱਚ ਆਪਣਾ ਸਤ ਸਰੂਪ ਰੱਖਿਆ ਹੋਇਆ ਹੈ ਮਹਾਰਾਜ ਜੀ ਨੇ।
ਗੁਰਮੁਖ ਕੂਟ ਅਸੰਖ ਗੁਰ ਮਹਿ ਆਪ ਰਖਿਆ ਕਰਤਾਰੇ।
ਗੁਰੂ ਸਾਹਿਬ ਦੇ ਸੱਚੇ ਆਨੰਦ ਸਰੂਪ ਜੋ ਪਰਮੇਸ਼ਵਰ ਹੈ, ਉਹਨੇ ਆਪਣਾ ਗਿਆਨ ਆਪਣਾ ਸਰੂਪ ਰੱਖਿਆ ਹੈ।
ਗੁਰਮੁਖ ਕੂਟ ਅਸੰਖ ਉਧਾਰੇ।
ਇਸ ਪ੍ਰਕਾਰ ਮੁਖੀ ਗੁਰਾਂ ਦੁਆਰਾ ਕਲ ਵਿੱਚ ਗੁਰਮੁਖ ਪ੍ਰਗਟ ਹੋਆ। ਕਰੋੜਾਂ ਦੀ ਗਿਣਤੀ ਅਸੰਖ ਅਣਗਿਣਤ ਜਿਹੜੇ ਸਨ ਉਹਨਾਂ ਦੀ ਕਲਿਆਣ ਕੀਤੀ, ਸਤਿਗੁਰਾਂ ਨੇ ਅੱਗੇ ਨੂੰ ਕਲਿਆਣ ਕਰਨਗੇ।
ਸਰਬ ਜੀਆ ਜਗ ਜੀਵਨ ਦਾਤਾ।
ਇਹ ਸਾਰੇ ਜਗਤ ਦਾ ਜੀਆਂ ਦੇ ਅੰਦਰ ਜਗ ਜੀਵਨ ਜੋ ਚੇਤਨ ਹੈ, ਸਾਰਿਆਂ ਦਾ ਦਾਤਾ ਹੈ।
ਨਿਰਭਉ ਮੈਲ ਨਾ ਕਾਈ ਹੈ।
ਉਹ ਨਿਰਭਉ ਸਰੂਪ ਹੈ, ਉਹਨੂੰ ਮਲ ਵਿਖੇ ਅਵਰਨ ਦੀ ਕੋਈ ਮੈਲ ਨਹੀਂ ਹੈ।
ਸਗਲੇ ਜਾਚਹਿ ਗੁਰ ਭੰਡਾਰੀ।
ਗੁਰੂ ਮਹਾਰਾਜ ਸਾਹਿਬ ਭੰਡਾਰੇ ਦੇ ਮਾਲਕ ਹਨਗੇ ਅਤੇ ਜਿਨ੍ਹਾਂ ਜਿਨ੍ਹਾਂ ਭੰਡਾਰੇ ਹੁਣ ਗੁਣ ਨਿਕਲਿਆ ਤੇ ਕੀ ਹੈ ਪ੍ਰਵਾਨ। ਉਹ ਹਿਰਦਿਆਂ ਰੂਪੀ ਭੰਡਾਰਿਆਂ ਚੋਂ ਗੁਣ ਪ੍ਰਗਟ ਕਰਨ ਵਾਲੇ ਵਰਤਾਵੇ ਸਤਿਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਹਨ। ਭਗਤ ਭੰਡਾਰ ਗੁਰੂ ਨਾਨਕ ਕੋ ਸੌਂਪੇ, ਫਿਰ ਲੇਖਾ ਮੂਲ ਨ ਲਿਆ।
ਸਗਲੇ ਜਾਚਹਿ ਗੁਰ ਭੰਡਾਰੀ।
ਸਤਿਗੁਰੂ ਮਹਾਰਾਜ ਸਾਹਿਬ ਭੰਡਾਰੇ ਦੇ ਵਰਤਾਉਣ ਵਾਲੇ ਹਨ। ਇਸ ਅੰਮ੍ਰਿਤ ਨਾਮ ਦੇ, ਗਿਆਨ ਦੇ, ਧਿਆਨ ਦੇ, ਮੁਕਤ ਦੇ, ਪ੍ਰੇਮ ਦੇ ਸਾਰੇ ਗੁਰੂ ਸਾਹਿਬ ਦੇ ਪਾਸੋਂ ਹੀ ਮੰਗਦੇ ਹਨ।
ਆਪ ਨਿਰੰਜਨ ਅਲਖ ਅਪਾਰੀ।
ਆਪ ਨਿਰੰਜਨ ਸੁੱਧਾ ਮਾਇਆ ਕਾਸ਼ ਤੋਂ ਰਹਿਤ ਹੈ, ਗੁਰਾਂ ਤੋਂ ਬਿਨਾਂ ਅਲੱਖ ਹੈ, ਅਪਾਰੀ ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਹੈ।
ਭੰਡਾਰੀ ਪਾਠ ਪੜ੍ਹ ਸਗਲੇ ਜਾਚਹਿ ਗੁਰ ਭੰਡਾਰੀ।
ਹਾਂਜੀ, ਸਤਿਗੁਰੂ ਭੰਡਾਰੀਆਂ ਦੇ ਪਾਸੋਂ ਸਾਰੇ ਮੰਗਦੇ ਹਨ। ਆਪ ਸਤਿਗੁਰੂ ਦਾਤੇ ਭੰਡਾਰੇ ਦੇ।
ਆਪ ਨਿਰੰਜਨ ਅਲਖ ਅਪਾਰੀ।
ਪਰਮੇਸ਼ਰ ਆਪ ਨਿਰੰਜਨ ਸੁੱਧ ਹੈ, ਅਲੱਖ ਹੈ, ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਹੈ। ਸਤਿਗੁਰੂ ਰੂਪ ਧਾਰ ਕੇ ਹੀ ਸਾਰਿਆਂ ਨੂੰ ਬਖਸ਼ਿਸ਼ ਕਰਦੇ ਭੰਡਾਰੇ ਦੀ।
ਨਾਨਕ ਸਾਚ ਕਹੈ ਪ੍ਰਭ ਜਾਚੈ,
ਸਤਿਗੁਰੂ ਮਹਾਰਾਜ ਸਾਹਿਬ ਕਹਿੰਦੇ ਸੱਚ ਕਹਿੰਦੇ ਹਾਂ, ਪ੍ਰਭੂ ਦੇ ਪਾਸੋਂ ਇਸ ਪ੍ਰਕਾਰ ਜਾਚਨਾ ਕਰੀਏ।
ਮੈਂ ਦੀਜੈ ਸਾਚ ਰਜਾਈ ਹੇ।
ਫੇਰ ਰਜਾਈ ਪਰਮੇਸ਼ਰ ਆਗਿਆ ਚਲਾਉਣ ਵਾਲੇ ਭਾਣੇ ਦੇ ਮਾਲਕ, ਸਾਨੂੰ ਸੱਚਾ ਨਾਮ ਬਖਸ਼ੋ, ਸੱਚਾ ਆਨੰਦ ਬਖਸ਼ੋ, ਸੱਚੇ ਸਰੂਪ ਦਾ ਗਿਆਨ ਬਖਸ਼ੋ, ਸੱਚਾ ਬ੍ਰਹਮਾਨੰਦ ਸੁਖ ਬਖਸ਼ੋ। ਇਹ ਆਪਦੀ ਰਜਾ ਵਿੱਚ ਹੀ ਦਾਤ ਪ੍ਰਾਪਤ ਹੁੰਦੀ ਹੈ, ਜਿਸ ਕਿਸੇ ਨੂੰ ਪ੍ਰਾਪਤ ਹੁੰਦੀ ਹੈ। ਆਪ ਦਾਤੇ ਹੋ ਸੱਚੇ ਪਾਤਸ਼ਾਹ, ਕਿਰਪਾ ਕਰਕੇ ਸਾਡੇ ਤਾਈਂ ਸੰਸਾਰ ਦੇ ਬਖਸ਼ਾਉਣ ਵਾਸਤੇ ਸਤਿਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਇਹ ਜਾਚਨਾ ਕੀਤੀ ਹੈ। ਇੱਥੇ ਚਾਰ ਸੋਲਹੇ ਉਹ ਸੰਪੂਰਨ ਹੋਏ ਹਨ। ਆਓ ਮਹਾਰਾਜ ਜੀ ਕੀ ਫਤਿਹ।
ਸਗਲੇ ਜਾਚਹਿ ਗੁਰ ਭੰਡਾਰੀ, ਆਪ ਨਿਰੰਜਨ ਅਲਖ ਅਪਾਰੀ।
ਗੁਰ ਭੰਡਾਰੀ ਆਪ ਨਿਰੰਜਨ ਲਖ ਅਪਾਰੀ, ਨਾਨਕ ਸਾਚ ਕਹੈ ਵੇ
ਨਾਨਕ ਸਾਚ ਕਹੈ ਪ੍ਰਭ ਜਾਚੈ, ਮੈਂ ਦੀਜੈ ਸਾਚ ਰਜਾਈ।
ਜੈ ਸਾਚ ਰਜਾਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।